ਕੁਝ ਹੁੰਦਾ ਉਹਨਾਂ ਕੋਲ, ਫੈਮਲੀਆਂ ਵਧੀਆ ਹੁੰਦੀਆਂ ਨੇ, ਤਕੜੇ ਹੁੰਦੇ ਨੇ, ਉਹਨਾਂ ਦੇ ਬੱਚੇ ਡਰਪੋਕ ਹੁੰਦੇ ਨੇ।
ਜੀ।
ਕਈ ਹੁੰਦੇ ਨੇ ਉਹਨਾਂ ਕੋਲ ਕੁਝ ਨਹੀਂ ਹੁੰਦਾ ਯਾਰ, ਮਸਾਂ ਗੁਜ਼ਾਰਾ ਚੱਲਦਾ ਹੁੰਦਾ ਘਰ ਦਾ, ਉਹਨਾਂ ਦੇ ਬੱਚੇ ਦਲੇਰ।
ਜੀ।
ਉਹੀ ਪੁੱਛ ਰਿਹਾ ਵੀ ਉਹੀ ਤੁਸੀਂ ਦੱਸ ਰਹੇ ਸੀ, ਮੈਨੂੰ ਲੱਗਦਾ ਮੈਂ ਕੱਟਦੀ ਗੱਲ, ਤੁਸੀਂ ਕਰੋ।
ਹਾਂਜੀ, ਇਹਦੇ ਵਿੱਚ ਸਰ
ਮਤਲਬ ਕਿ ਵੀ ਇਹ ਕਹਿ ਸਕਦੇ ਹੋ ਵੀ ਇੱਕ ਜਿਹੜਾ ਇਨਸਾਨ ਆ ਬਾਈ, ਸਮਝ ਲਓ ਹੁਣ ਮੇਰੀ ਉਮਰ ਤੀਹ ਪਲੱਸ ਹੋ ਗਈ।
ਹਾਂਜੀ।
ਮੇਰੇ ਜੋ ਪਰਿਵਾਰ ਦਾ ਮਾਹੌਲ ਸੀਗਾ, ਸਾਊ ਪਰਿਵਾਰ ਵੀ ਕਿਸੇ ਕੰਨੀ ਦੇਖਣਾ ਨਹੀਂ, ਕਿਸੇ ਨਾਲ ਲੜਨਾ ਨਹੀਂ, ਕਿਸੇ ਨੇ ਥੱਪੜ ਇੱਕ ਮਾਰਿਆ ਦੂਜਾ ਗੱਲ ਕਰਦੀ, ਗਾਂਧੀ ਜੀ ਵਿਚਾਰ।
ਜੀ, ਹਾਂਜੀ।
ਕਈ ਤਾਂ ਇਹੋ ਜਿਹੇ ਪਰਿਵਾਰ ਹੁੰਦੇ ਨੇ।
ਜੀ।
ਹੁਣ ਕਈ ਪਰਿਵਾਰ ਇਦਾਂ ਦੇ ਹੁੰਦੇ ਨੇ ਵੀ ਸਮਝ ਲਓ ਗਰੀਬ ਜ਼ਰੂਰ ਨੇ ਉਹ, ਪਰ ਉਹਨਾਂ 'ਚ ਜਿਗਰਾ ਇੰਨਾ ਹੁੰਦਾ ਵੀ ਉਹ ਬੱਚੇ ਨੂੰ ਵੀ ਕਹਿੰਦੇ ਨੇ ਕੋਈ ਨਹੀਂ ਕੁੱਟ ਖਾ ਕੇ ਨਹੀਂ ਆਉਣੀ, ਕੁੱਟ ਕੇ ਆਈ। ਮੈਨੂੰ ਇਹ ਇਹ ਪੈਂਦਾ ਨਾ ਫਰਕ ਇਸ ਚੀਜ਼ ਦਾ?
ਜੀ ਜੀ ਬਿਲਕੁਲ ਬਿਲਕੁਲ ਸਰ, ਬਿਲਕੁਲ ਮਾਨਸਿਕਤਾ ਦਾ ਫਰਕ ਪੈਂਦਾ।
ਮਾਨਸਿਕਤਾ ਤੇ। ਹੂੰ
ਇਹ ਐ- ਐਵੇਂ ਦੀ ਜਗ੍ਹਾਵਾਂ ਤੋਂ ਹੀ ਸਾਡਾ ਕੌਨਫੀਡੈਂਸ ਬਿਲਡ ਹੁੰਦਾ ਕਿ ਜਿਹੜੇ ਪਰਸਨ ਨੇ ਆਪਣੀ ਲਾਈਫ ਦੇ ਵਿੱਚ ਛੋਟੇ ਛੋਟੇ ਸਟੈਪ ਇੱਕ ਲੈਵਲ ਤੇ।
ਹੂੰ